13 ਦੋ ਹੋਰ ਚੱਕਦੇ ਮਿੱਤਰ।
ਨੰਬਰਦਾਰ ਵੀ ਹੈ।
ਮੈਂਬਰ ਹੈਗਾ।
ਮੈਂਬਰ ਇਹਦਾ ਨਾਮ ਹੈ, ਸਾਡੇ ਪਿੰਡ ਮਨਦੀਪ ਮੈਂਬਰ, ਇਹਨੂੰ ਮੈਂਬਰ ਕਹਿਣ ਲੱਗ ਗਏ
ਗੰਗਾ NRI।
ਮੌੜ ਨਾਭਾ ਦੇ ਨਾਰੇ
ਨੇ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੰਗਾ। 31 ਜੀ।
ਫਿਰ ਤੋਂ ਇੱਕ ਵਾਰੀ ਸਵਾਗਤ ਹੈ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ।
ਸੀਨੀ ਵਾਲ
ਟਾਈਆਂ ਦੀ ਤਿਆਰੀ ਹੈ ਜੀ, ਪਹਿਲਾ ਮੈਚ।
ਦੋ ਚੱਕਿਆ ਕਰਨ ਵਾਲੇ।
ਦੂਜੀ ਕਿਹੜੀ ਆ?
ਹਾਂਜੀ ਹਾਂਜੀ ਵੀਰੇ, ਟਾਈਆਂ ਪੈ ਰਹੀਆਂ।
3 ਨੰਬਰ ਜੀ।
ਬਈਆ ਚੜਾ।
ਮੌੜ ਕਲਾਂ ਤੇ
ਮੌੜ ਨਾਭਾ।
ਮੌੜ ਨਾਭਾ, ਮੌੜ ਨਾਭਾ ਤੇ ਗੰਗਾ NRI ਦਾ ਪਹਿਲਾ ਮੈਚ ਹੈ ਜੀ। ਦੂਜਾ ਮੈਚ ਹੈਗਾ ਜੀ
ਛਾਜਲੀ ਬੀ ਤੇ ਬਈਅਲ ਚਿੜੇ।
ਛਾਜਲੀ ਛੀਨੀਵਾਲ
ਨਹੀਂ ਨਹੀਂ, ਸੀਨੀ ਵਾਲਾ ਬੀ ਬਾਈ।
ਛੀਨੀ ਵਾਲ ਵੀ ਹੈ ਜੀ।
ਬੀ ਤੇ ਬਈਆਲ ਚਿੜਾ।
ਸੀਨੀ ਵਾਲਾ ਵੀ ਬਾਈ। 27।
ਹਾਂਜੀ।
ਖੇੜੀ।
19 ਜੀ।
ਚਾਂਗਲੀ।
ਖੇੜੀ ਤੇ ਜੰਗਲੀ।
ਖੇੜੀ ਖੇੜੀ ਵਰਸਸ ਚਾਂਗਲੀ ਤੀਜਾ ਮੈਚ ਹੈ ਜੀ।
36 ਜੀ। 36 18।
ਮੱਲੀਆਂ।
ਦੋ ਚੱਕ ਲਓ ਜੀ।
ਸ਼ੇਅਰ ਕਰ ਦਿਓ ਸਾਰੇ ਭਰਾ ਜਿੰਨੇ ਭਰਾ ਜੁੜੇ ਹੋ ਫੇਸਬੁੱਕ YouTube ਤੇ।
18।
ਕਟਾਰੀ।
ਮੱਲੀਆਂ ਦੇ ਕਟਾਰੀ।
ਵਿੱਕੀ ਵੀਰੇ, ਵਧੀਆ ਵਧੀਆ, ਤੁਸੀਂ ਦੱਸੋ?
ਮੱਲੀਆਂ ਦੇ ਕਟਾਰੀ ਬਾਈ।
ਹਾਂਜੀ, ਮੱਲੀਆਂ ਤੇ ਕਟਾਰੀ
21 ਜੀ।
ਉਹ ਉਧਰ ਕੱਟ ਗਈ।
ਚੌਥਾ ਮੈਚ ਹੈ ਜੀ।
ਕਾਲੇ ਕੇ।
ਕਾਲੇ ਕੇ ਵਰਸਸ
ਉਧਰ ਪਿਆ ਬੈਂਚ ਤੇ ਠੀਕ ਹੈ।
9।
9।
ਹਾਂਜੀ।
ਗੰਗੋਰਾ।
ਗੰਗੋਰਾ ਵਰਸਸ ਕਾਲੇ ਕੇ
ਗੰਗੋਰਾ ਦੀ ਇੱਕ ਹੀ ਟੀਮ ਆ ਵੀਰੇ।
ਪੰਜਵਾਂ ਮੈਚ ਹੈ ਜੀ।
ਦੋ ਨੇ ਸ਼ਾਇਦ, ਦੋ ਨੇ ਮੇਰੇ ਖਿਆਲ ਨਾਲ।
ਹੈਂ? ਫਿਰ ਲਿਖੋ ਨਾ ਕਿਹਦਾ
ਇਹਦੇ ਨਾਲ ਲਿਖੋ
ਦੋ ਜਾਂ ਤਿੰਨ।
ਨਾਮ ਕੀ ਆ ਉਹਦਾ।
4 ਤੇ 13
ਨਾ ਗੰਗੋਰਾ A B K ਕਿਹੜੀ
ਆ ਕਿਹੜੇ ਸੀ ਗੰਗੋਰਾ, ਉਹ ਲਿਖਾਓ ਨਾ ਨਾਲ ਫਿਰ।
33 ਚ।
ਗੰਗੋਰਾ ਇਕੱਲੀ ਹੀ ਬਾਈ।
ਇਹ ਇਕੱਲੀ ਆ, ਬਾਕੀ ਦੇ ਨਾਲ ਲਿਖਿਆ ਹੋਇਆ ਬਾਈ।
ਠੀਕ ਹੈ ਜੀ।
4 ਤੇ 33।
ਅੱਛਾ, ਤਿੰਨ ਟੀਮਾਂ ਨੇ।
ਚਾਰ ਤੇ ਹੈਗੀ ਆ
ਕਿਹੜਾ ਪਿੰਡ ਆ?
ਬਸੇਰੀ।
ਬੜਸੀਕਰੀ।
ਜ਼ਿਕਰੀ।
ਬੜਸੀਕਰੀ ਚਾਰ ਤੇ ਹੈਗੇ ਜੀ, ਬੜਸੀਕਰੀ ਵਰਸਸ
ਗੰਗੋਰਾ 37 33 ਨੰਬਰ ਹੈ ਜੀ।
33।
ਹਾਂਜੀ।
ਗੰਗੋਰਾ 37, ਬੜਸੀਕਰੀ ਵਰਸਸ ਗੰਗੋਰਾ 37 ਛੇਵਾਂ ਮੈਚ ਹੈ ਜੀ ਇਹ।
ਹਾਂ, ਖੇਡਦੇ ਆ, ਦੇਖਦੇ ਆ ਵਿੱਕੀ ਵੀਰੇ ਕੀ ਬਣਦਾ। ਬਸਿੱਕਰੀ ਤੇ ਗੰਗੋਰਾ ਵੀ ਦਾ।
ਕਰਾ ਲਓ ਜਿਵੇਂ ਕਰਾਉਣਾ, ਵੀਰੇ ਹੁਣੀ ਬੈਠੇ ਆ। 22 ਤੇ 14 ਜੀ।
37 ਦੀ ਟੀਮ ਦਾ ਜੀ, 37 ਟੀਮ।
22 ਤੇ 14, 22 ਤੇ ਹੈਗੀ ਜੀ ਟੀਮ ਧੌਲ
ਧੌਲ ਮਾਇਰਾ।
ਧੌਲ ਮਾਰਾ ਮੰਗੇ ਦਾ ਮੈਚ ਹੈਗਾ, ਧੌਲ ਮਾਰੇ ਮੰਗੇ ਦਾ ਸੱਤਵਾਂ ਮੈਚ ਹੈ ਜੀ ਇਹ।
ਮਾਜਰਾ,
13 14।
14 ਜੀ।
ਭਾਈ ਰੂਪਾ।
ਭਾਈ ਰੂ
ਧੌਲ ਮਾਜਰਾ
ਭਾਈ ਰੂਪੇ ਤੇ ਭਾਈ ਰੂਪੇ ਦੇ।
ਮੰਗਾ।
ਮੰਗਾ ਵਰਸਸ ਭਾਈ ਰੂਪਾ, ਵਧੀਆ ਮੈਚ ਹੈ, ਤਕੜਾ ਮੈਚ।
ਮੰਗਾ ਲਿਖ ਦੋ, ਸੱਤਾ ਕਰਤਾ ਤੁਸੀਂ।
ਉਹ ਮੰਗਾ।
ਬਸ ਕਾਟੀ ਇੱਕ ਹੀ ਆ ਟੀਮ, ਕੋਈ ਨਾ ਕਾਟੀ ਹੋ ਜਾਏ।
ਹੱਟੀ ਦੋ ਬਾ, ਕੋਈ ਨਾ ਕੋਈ ਨਾ।
ਗੁਰਦੀਪ ਹਾਂ, ਬਸ ਇੱਕ ਹੀ ਟੀਮ ਆ।
ਧੌਲ ਮਾਜਰਾ ਵਰਸਸ ਭਾਈ ਰੂਪਾ।
32।
32।
ਖਾਲਸਾ ਹਰਮਨ।
ਖਾਲਸਾ ਹਰਮਨ ਤੇ ਕਿੰਨੇ ਨਾ
ਕਾਲਸਾ ਹਰਮਨ ਦਾ ਮੈਚ ਹੈ ਜੀ।
11 ਜੀ।
11
ਨੱਥੋਵਾਲ ਵੀ।
ਨੱਥੋਵਾਲ ਬੀ, ਖਾਲਸਾ ਹਰਮਨ ਵਰਸਸ ਨੱਥੋਵਾਲ ਬੀ।
ਨੱਥੋਵਾਲ ਬੀ ਦੀ ਟੀਮ ਵਾਲਾ ਜੀ, ਅੱਠਵਾਂ ਮੈਚ ਨਿਕਲਿਆ ਜੀ ਆਪਣੇ ਕੋਲ। ਹਾਂਜੀ ਹਾਂਜੀ ਵੀਰੇ, ਸਾਰੀ ਆਏ ਟਾਈਮ।
ਚੱਕ
ਗਵਾਂਢੀ ਪੈੜ ਗਏ।
ਚੱਕੀ ਬਾਈ,
ਦੇ ਮਿੱਤਰ ਦੋ ਹੋਰ।
ਛੋਟੂ ਮਾਰ ਆਇਆ ਹੀ ਆਇਆ।
ਚੱਕੀ ਬਾਈ, ਚੱਕੀ ਬਾਈ।
ਸਹੀ ਗੱਲ ਹੈ।
ਦੋ ਹੀ ਚੱਕੀ। 34 ਤੇ
34 ਜੀ।
ਉਹ
ਹੈਗੀ ਆ
34।
ਮੈਂ ਚੱਕਦਾ ਅੱਜ।
ਜੂਪਾ।
ਕਢਾ ਦੇ ਸੱਪ।
ਹਾਂਜੀ।
ਫਤਿਹਪੁਰ ਆ ਨਾ?
ਯੂਪੀ ਆ ਵੀਰੇ, ਯੂਪੀ।
ਯੂਪੀ ਫਤਿਹਪੁਰ।
ਮੈਂ ਯਾ ਹੈਗਾ ਬੰਦਾ।
ਜੋਤੀ
ਯੂਪੀ ਫਤਿਹਪੁਰ।
ਯੂਪੀ ਫਤਿਹਪੁਰ, ਛੋਟੂ ਵਾਲੀ, ਛੋਟੂ ਫਤਿਹਪੁਰ
ਹਾਂ
ਕਿਹਨੇ ਮੈਚ ਆ?
ਉਹੀ ਆ।
ਸੀਨੀ ਵਾਲਾ ਵੀ ਬਾਈ।
ਸੀਨੀਅਰ ਵੀ।
ਦੋ ਹੋਰ ਚੱਕਦੇ ਰਾ ਜੀ।
ਯੂਪੀ ਫਤਿਹਪੁਰ, ਛੋਟੂ ਫਤਿਹਪੁਰ ਦੀ ਟੀਮ ਦਾ ਮੈਚ ਹੈ ਜੀ।
ਆਹ ਦੇਖੋ ਜੀ,
ਛੀਨੀ ਵਾਲ
20 ਤੇ 6 ਹੈ ਜੀ।
ਸੀਨੀ ਵਾਲਾ ਇਹ, ਸੌਰੀ, ਸੀਨੀ ਵਾਲਾ ਇਹ ਨਾ ਬਾਈ।
ਛੀਨੀ ਵਾਲ ਏ ਨਾਲ, ਏ ਨਾਲ।
20 ਤੇ 6 ਜੀ।
ਛੇ ਦੇ ਝੋਲੜਾ।
ਛੇ ਤੇ ਹੈਗਾ ਝੋੜਾ ਦਾ ਮੈਚ,
ਝੋੜਾ ਵਰਸਸ
ਤੀਤਰੋ।
ਤੀਤਰੋ।
ਤੀਤਰੋ, ਅਜ਼ੀਮ ਤੀਤਰੋ।
ਤੀਤਰੋ ਦਾ ਮੈਚ ਹੈ ਜੀ।
23।
ਹਾਂ, 23 ਤੇ ਹੈਗੀ ਆਪਣੇ ਕਿਰਪਾਲਿਆ ਰਿੱਕੀ।
ਕਿਰਪਾਲੇ ਵਾਲਾ ਰਿੱਕੀ।
35।
ਕਿਰਪਾਲੇ ਵਾਲੇ ਵਿੱਕੀ ਦਾ ਮੈਚ ਹੈ ਜੀ।
ਕਿੰਨੇ ਆ?
35 ਨਾਲ 35 ਨਾਲ।
35।
ਦੋ ਹੋਰ ਚੱਕ ਦੋ ਜੀ। ਉਹ ਚੱਕ ਲੈਂਦਰ ਬਾਈ, ਠੀਕ ਆ।
ਨਥੋਲ ਸੀ ਹੈ।
ਇੱਕ ਮਿੰਟ, ਕਿੰਨੀ ਵਾਰ ਕਿੰਨਾ?
ਨਹੀਂ,
35 ਨਾ ਨੱਥੋਵਾਲ ਸੀ।
ਹਾਂਜੀ।
ਨੱਥੋਵਾਲ ਸੀ ਵਰਸਸ ਰਿੱਕੀ ਕਿਰਪਾਲੇ ਵਾਲਾ।
ਨੱਥੋਵਾਲ ਸੀ ਟੀਮ
28 ਤੇ 16 ਗਾਂ ਦੇਖੋ ਜੀ।
ਇਹ 11ਵਾਂ ਮੈਚ ਹੈ ਜੀ।
28 ਤੇ 16 ਦਾ ਜੀ।
ਪੰਡੋਰੀ।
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 28 ਤੇ 16 ਦਾ ਮੈਚ ਹੈ। ਪੰਡੋਰੀ ਵਰਸਸ
ਬਣੋ ਚੱਕੀ।
ਕਾਲਸਾ ਅੰਗਦ।
ਉਧਰ ਇਧਰ ਉਧਰ ਇਧਰ ਹੀ।
ਇੱਕ ਮੁੜਿਆ ਬਈ। 16 ਨਾ, ਠੀਕ ਹੈ।
ਹਾਂ,
ਕਾਲ ਸੰਗ।
ਕਾਲਸਾ ਅੰਗਦ।
ਕਾਲਸਾ ਅੰਗਦ ਦੀ ਟੀਮ ਨਾਲ ਮੈਚ ਹੈ ਜੀ। 12ਵਾਂ ਮੈਚ ਇਹ ਹੈ ਜੀ ਆਪਣਾ।
10 ਤੇ 26 ਜੀ।
ਨੱਥੋ ਵਾਲੇ।
ਨੱਥੋਵਾਲ ਏ ਵਰਸਸ
ਨੱਥੋਵਾਲ ਏ।
10 ਤੇ 26 ਜੀ।
ਕਿਰਪਾਲ ਸਿੰਘ ਆ ਦੀਪੀ ਬਾਈ।
ਕਿਰਪਾਲ ਸਿੰਘ ਵਾਲਾ ਵਿੱਕੀ ਦਾ ਮੈਚ।
ਕਿਰਪਾਲੇ ਵਾਲਾ ਦੀਪੀ, ਕਿਰਪਾਲ ਸਿੰਘ ਵਾਲਾ ਦੀਪੀ ਵਰਸਸ ਨੱਥੋਵਾਲ ਏ।
ਸਹੀ ਆ, ਸਹੀ ਆ ਵੀਰੇ ਵਿੱਕੀ।
ਇਹ 13ਵਾਂ ਮੈਚ ਹੈ ਜੀ।
ਇਹ ਦੇਖਦੇ ਆ ਕੀ ਬਣਦਾ, ਇਹ ਮੈਚ ਨਿਕਲਿਆ ਨਹੀਂ ਹੈਗਾ ਜੀ।
2 ਤੇ 8 ਜੀ।
2 ਤੇ 8
ਦੋ ਤੇ ਹੈਗੇ ਬਈ ਵਾਲਾ
ਬਈ ਆ ਜੌਂਟੀ।
ਬਈਵਾਲ ਜੌਂਟੀ,
ਜੌਂਟੀ,
ਆ ਹੈਗੇ ਨਵੇਂ ਗਾਗੇ ਵਾਲ।
ਗਾਜਰ ਵੀ।
ਗਾਗੇ ਵਾਲਾ ਬੀ।
ਬਈ ਵਾਲ ਜੌਂਟੀ ਕਿੰਨੇ ਰੋਹ ਨਾਲ ਬੋਲ ਕਹਿੰਦੇ ਬਈ ਵਾਲ ਜੌਂਟੀ ਗਾਗੇ
ਬਈ ਵਾਲ
ਚੱਕ ਦੋ ਦੋ ਹੋਰ ਜੀ।
ਵਾਲ ਵੀ।
ਗਾਗੇ ਵਾਲ ਵੀ ਦਾ ਨਿਕਲਿਆ।
ਇਹ ਬਾਈ ਨੂੰ ਲੱਗਿਆ ਸੀ ਭਿੜੂਗਾ ਸੱਪ, ਸੱਪ ਅੜੂ।
ਮੈਨੂੰ ਇਹ ਸੀਗਾ, ਮੈਂ ਕਿਹਾ ਬਹੁਤ ਟਾਈਮ ਹੋ ਗਿਆ ਆਇਆ ਨਹੀਂ ਹੈਗਾ।
15 ਤੇ 7 ਜੀ।
ਕਾਲਸਾ ਨਾਮ
ਸੱਤ
ਕਾਲਸਾ ਨਾਲ ਤੇ ਗਾਗੇ ਵਾਲਾ ਪਿਰਤਾ ਜੀ।
ਚਲੋ ਜੀ।
ਨਾਪ ਤੇ
ਕਾਲਸਾ ਨਵ ਤੇ ਗਾਗੇ ਵਾਲਾ ਫਿਰਤਾ
ਕੀ ਪਰਤੇ ਗਾਜਰ ਪਰਤਾ।
ਗਾਗੇ ਵਾਲਾ ਤਰਤਾ ਵਿੱਕੀ ਬਣੀ ਨਹੀਂ ਗੱਲ।
ਗਵਾਂਢੀ ਭਿੜੀ ਜਾਂਦਾ।
32 1 ਤੇ 25 ਜੀ।
ਨਹੀਂ ਇੰਗਲੈਂਡ ਨਹੀਂ ਬਣੀ।
1 ਤੇ 25।
ਸ਼ਾਜਲੀ।
ਛਾਜਲੀ ਵਰਸਸ
ਸਾਜਲੀ
25 ਜੀ, 25।
25 ਥੱਲੇ
ਅਸ਼ਪਾਲ ਕਲਾਂ।
ਅਸਵਾਲ ਸਿੰਘ।
ਅਸਪਾਲ ਕਲਾਂ ਦਾ ਮੈਚ ਖੇਡਿਆ ਜਾਣਾ ਜੀ।
ਅਸਪਾਲ ਕਲਾਂ ਜੀ। ਛਾਜਲੀ ਵਰਸਸ ਅਸਪਾਲ ਕਲਾਂ।
ਪਾਣੀ ਪਵਾਲਾਂਗੇ।
ਅੱਛਾ, ਪਰ ਪਵਾ ਲਈ ਤੇ ਮੈਂ ਵੀ ਕਹਿੰਦੀ
ਉਹ ਖੋਲਣਾ ਬੜੇ ਦੂਰ ਰਹੀ ਹੈ।
ਲਿਖ ਲਿਆ ਜੀ, 24 ਤੇ 12 ਲਿਖੋ।
ਠੰਡਾ ਵਾਲਾ। ਅੱਛਾ,
ਮੋਗਾ ਕਾਕੂ।
ਮੋਗਾ ਕਾਕੂ ਦਾ ਮੈਚ ਹੈ।
ਮੋਗਾ ਕਾਕੂ
ਡਬਲ।
ਕਿੰਨੀ ਬਾਈ ਦੂਜੀ? 12।
12 ਜੀ।
12
12।
ਫੇਰ ਉਹ ਰਾਈ।
ਫੇਰ ਰਾਈ।
ਫਿਰ ਰਾਈ ਬਾਈ।
ਫੇਰੂ ਰਾਣੀ ਦੀ ਟੀਮ ਨਾਲ ਆ ਜੀ।
ਫੇਰੂ ਰਾਈ
5 ਤੇ 17 ਜੀ।
ਹੈਲੋ,
5 ਤੇ 17।
ਸੀਕਰੀ।
ਬੜਸੀਕਰੀ, ਬੜਸੀਕਰੀ,
ਸੀਕਰੀ ਪਹਿਲਾਂ ਲਿਖੀ ਹੋਈ ਬਾਈ।
ਬੜਸੀਕਰੀ ਲਿਖਿਆ, 5 ਥੱਲੜ ਲਾਓ ਬੜਸੀਕਰੀ ਤੋਂ।
ਥੱਲੇ ਨਹੀਂ ਨਹੀਂ,
ਹਾਂ ਹਾਂ
ਉਹ 12 ਇੱਕ ਹੋਣੀ ਹੈ ਬਾਈ ਦੂਜੀ, ਉਹ 4 ਹੋਣੀ ਹੈ।
ਉਹ 12 ਕਾ ਫਿਰ।
ਹਾਂ, ਉਹ 4 ਹੈ।
ਮਤਲਬ ਤੁਸੀਂ ਦੋ ਵਾਰੀ ਪੰਜ ਪੰਜ ਬੋਲ ਗਏ ਯਾਰ।
ਨਹੀਂ, ਇੱਧਰ ਦੇਖ ਲੈਣਾ ਪਰਚੀ ਆਪਾਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਸੋਥੋਂ ਨਾ ਐ 4 ਤੇ ਆਹ ਭੁਲੇਖੇ ਨਾਲ ਸੀ ਨਾ ਪੜਿਆ ਗਿਆ ਹੋਵੇ। ਚਲੋ ਕੋਈ
ਹਾਂ,
ਪਹਿਲਾਂ ਪੰਜ ਹੀ ਬੋਲਿਆ ਪਹਿਲਾਂ।
ਹਾਂ, ਬਾਰੇ ਖੜਿਆ
ਚਾਰ ਨੰਬਰ ਵਾਲੀ ਦੇਖ ਲਓ ਨਾ ਕਿਹੜੀ ਬੜਸੀਕਰੀ ਪਹਿਲਾਂ ਲਿਖਿਆ ਵਾ ਜਿੱਥੇ।
ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ ਰੁਕ
ਮੈਂ ਤਾਂ ਹੀ ਜੜ ਤੇ ਰੱਖ ਦੇਣਾ ਵੀਰੇ। ਆ ਮੈਂ ਤਾਂ ਹੀ ਰੱਖ ਦੇਣਾ ਪਰਚੀਆਂ ਵੇ।
ਦੱਸ ਦਿਆਂ ਦਿਲਪ੍ਰੀਤ।
ਹੂੰ।
ਧੌਲ ਮਾਰੇ ਦਾ ਮੈਚ।
ਭਾਈ ਰੋਕ, ਕੋਈ ਨਹੀਂ, ਕੋਈ ਨਹੀਂ, ਉਹਨੂੰ ਖੋਲਣ ਦੇ।
ਵਧੀਆ ਵਧੀਆ ਗਗਨੇ ਬਾਈ, ਕਾਇਮ ਆ ਗਗਨ ਕੁੰਬਰ ਬਾਈ। ਦਲਸ਼ਾਹ ਤਲਵੰਡੀ ਨੂੰ ਸਤਿ ਸ੍ਰੀ ਅਕਾਲ। ਗਗਨ ਗਗਨ ਕੁੰਬਰ, ਗਗਨ ਕੁੰਬਰ ਵੱਲੋਂ
ਸਤਿ ਸ੍ਰੀ ਅਕਾਲ ਜੀ, ਦੋ ਵਾਰੀ ਸਤਿ ਸ੍ਰੀ ਅਕਾਲ ਗਗਨ ਜੀ। ਹੋਰ ਗਗਨ ਗੜਦੁੰਬਰ,
ਝਮਟ ਵਾਲੇ, ਹਾਂ ਝਮਟ ਤੇ ਕਟਾਰੀ ਟੀਮ ਹੈਗੀ ਆ ਬਾਈ।
ਦੁਬਾਰਾ ਬੋਲੀ।
ਗਗਨ ਗੜਦੁੰਬਰ।
ਉਹ ਬੈ ਚਾਰ ਸੀਗੀ ਜੀ।
ਚਾਰ ਹੀ ਸੀ ਵੀਰੇ, ਚਾਰ ਹੀ ਸੀ।
ਉਹ ਚਾਰ ਸੀ ਪਹਿਲਾਂ ਜਿੱਥੇ ਬੜਸੀਕਰੀ ਆ।
ਚਾਰ ਸੀ।
4 ਤੇ 33 ਦਾ ਮੈਚ ਆਈ।
ਜਿੱਥੇ ਬੜਸੀਕਰੀ ਹੈ ਉੱਥੇ
ਇਹ ਬਸੀਕਰੀ ਤੇ
ਬਾਰੇ ਕਾ।
ਬਾਰੇ ਕਾ ਗੰਗੋਰਾ ਸੱਤੀ ਦਾ।
ਬਾਰੇਕਾ ਤੇ ਗੰਗੋਰਾ
ਹਾਂਜੀ,
ਬਸ ਸਹੀ ਹੈ, ਸਹੀ ਹੈ, ਸਹੀ ਹੈ।
ਸੱਤੀ ਦਾ ਮੈਚ ਆ ਜੀ ਇਹ ਵਾਲਾ।
ਇੱਕ ਮੈਚ ਗਲਤ ਲਿਖਿਆ ਗਿਆ ਸੀ, ਬਸ ਇਹ ਓਕੇ ਹੋ ਗਿਆ।
ਬਸੀਕਰੀ।
ਆ ਹੁਣ ਹੈਗਾ ਬੜੀ ਸੀਕਰੀ ਤੇ
ਬੜਸੀਕਰੀ ਕਿਹਦਾ ਕਹੂੰ
ਲਾਸਟ ਵਾਲੀ ਪਰਚੀ ਕਿਹੜੀ ਸੀਗੀ?
ਆ ਵੇ 17
ਤਾਂ ਹੀ ਮੈਂ ਇੱਕ ਰੱਖ ਦੇਣਾ ਵੀਰੇ
ਝਾਮਟ ਬਾਈ।
ਝਾਮ।
ਜਿਹੜਾ ਪੂਰਾ ਹੋਇਆ।
ਝੰਮਟ ਚੱਕ।
ਠੀਕ ਆ ਬਸ।
ਠੀਕ ਆ ਬਸ ਮਨਦੀਪ
ਠੀਕ ਹੈ।
ਤੇ ਸੈੱਟ ਆ ਫਿਰ।
ਇਹ ਠੀਕ ਹੀ ਠੀਕ ਆ, ਜੋ ਜਾਂ ਕੰਡਾ ਬੰਦਾ ਜਾਂ ਪੂਰੇ ਵਾਲਾ ਉਹਦਾ ਮੈਚ
ਹਰਦੀਪ ਦਿਖਾਈ ਨਹੀਂ
ਕਿਵੇਂ ਤੁੰਦੀ ਕਿਵੇਂ
ਗਰੁੱਪ 'ਚ ਪਾ ਦੇਣਾ, ਲਿਆਓ ਮੈਂ ਖਿੱਚ ਕੇ ਫੋਟੋ।
ਗੰਗਾ ਐਨ ਆਰ ਆਈ ਨਾਲ
ਇਹ ਆਪਣੇ ਕੋਲ ਜੀ 18 ਮੈਚ ਨਿਕਲਿਆ
ਮੋੜ ਨਾਭਾ ਕੀ ਲਿਖੀ ਹੋਈ ਹੈ ਵੈਸੇ ਤਾਂ ਲਿਖੀ।
ਹਾਂ, ਕੱਢ ਲਓ।
ਤੇ ਬਸ ਥੋੜੇ ਟਾਈਮ ਤੱਕ ਮੈਚ ਸਟਾਰਟ ਹੋ ਜਾਣਾ ਜੀ, 1-2 ਮਿੰਟਾਂ ਤੱਕ।
ਹੈਲੋ।
ਇਹ ਸੀਗੇ ਜੀ ਟਾਈਆਂ ਮੈਚ ਤੁਹਾਨੂੰ ਦੇਖ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਲਾਈਵ ਆਪਾਂ ਕੱਟ ਦਿੰਨੇ ਇੱਕ ਵਾਰੀ, ਕਿਉਂਕਿ ਮੈਚ ਤੁਸੀਂ ਸ਼ੇਅਰ ਕਰ ਦਿਓ ਸਾਰੇ ਨਾਲ, ਟਾਈਆਂ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੇ ਵੀਡੀਓ ਕੱਲੀ ਟਾਈਆਂ ਵਜੋਂ ਤੁਸੀਂ ਸ਼ੇਅਰ ਕਰ ਦਿਓ ਪਹਿਲੇ ਰਾਉਂਡ ਦੇ।
ਨੀ ਸਬਰ ਸਿਦਕ ਤੋਂ ਹਾਰੀ ਨਾ ਤੂੰ ਸ਼ੇਰ ਪੰਜਾਬ ਦਿਆ, ਘਰ ਘਰ ਪਹੁੰਚੇ ਮਹਿਕੋ ਤੇਰੀ ਫੁੱਲ ਗੁਲਾਬ ਦਿਆ।
ਤੇ
ਲੋਕੀ ਮੱਥੇ ਚੁੱਕ ਲਾਵਣ ਮਿੱਟੀ ਤੇਰੇ ਰਾਵਾਂ ਦੀ, ਪੁੱਤ ਬਹਾਦਰ ਪੁੱਤ ਸਫਲ ਕਰ ਜਾਂਦੇ ਮਾਵਾਂ ਦੀ।
ਸਹੀ ਗੱਲ ਹੈ, ਸਹੀ ਗੱਲ ਗਗਨ, ਜ਼ਿੰਦਗੀ ਦਾ ਮਾਣ ਤਾਂ ਤੂੰ ਵੀ ਆ ਮੇਰਾ, ਤੈਨੂੰ ਦਿਨਾ ਕੰਮ ਕੋਈ ਨਹੀਂ। ਮੈਂ ਇੱਧਰ ਜਿਹੜਾ ਫੋਨ ਲਾਇਆ ਸੀ ਨਾ, ਕਰਦੇ ਆ ਤੇਰਾ ਮੈਸੇਜ ਦੇਖ ਲਿਆ ਸੀ ਮੈਂ, ਤੇ ਕਰਦੇ ਆ ਕੋਈ ਨਹੀਂ ਕੰਮ।
ਨੱਥੋਵਾਲ ਪਿੰਡ ਜ਼ਿਲ੍ਹੇ ਲੁਧਿਆਣੇ ਦਾ ਬੜਾ ਮਸ਼ਹੂਰ ਪਿੰਡ ਹੈ। ਰਾਏਕੋਟ ਦਾ ਇਲਾਕਾ ਮੇਰੇ ਮਿੱਤਰੋ, ਇਸ ਇਲਾਕੇ ਦਾ ਇਤਿਹਾਸ ਜਿਹੜਾ ਬਹੁਤ ਅਮੀਰ ਹੈ।
ਤੇ ਲਾਈਵ ਕੱਟ ਕੇ ਕਰਦੇ ਆ ਜੀ, ਮੈਚ ਸ਼ੁਰੂ ਹੋਣ ਵਾਲੀ ਆ ਬਸ ਇੱਕ 4-5 ਮਿੰਟ ਚ ਹੀ, ਵੱਧ ਤੋਂ ਵੱਧ 10 ਮਿੰਟ ਚ ਮੈਚ ਸ਼ੁਰੂ ਹੋ ਜਾਣੇ ਜੀ, ਆਪਾਂ ਉਦੋਂ ਲਾਈਵ ਹੁੰਨੇ ਆ ਦੁਬਾਰਾ।
ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ। ਸੰਨ 1704 ਈਸਵੀ ਦੇ ਵਿੱਚ ਇਸ ਇਲਾਕੇ ਦੇ ਵਿੱਚ ਦਸਮ ਪਿਤਾ ਨੇ ਜਿਹੜੇ ਚਰਨ ਪਾਏ ਆ, ਇਸ ਧਰਤੀ ਨੂੰ ਜਿਹੜੇ ਰੰਗ ਭਾਗ ਲੱਗੇ ਆ।
ਇਹ ਮੈਚ ਤੁਸੀਂ ਇਹ ਲਾਈਵ ਸ਼ੇਅਰ ਕਰ ਦਿਓ ਵੀ ਟਾਈਆਂ ਸ਼ੇਅਰ ਕਰ ਦਿਓ ਸਾਰਿਆਂ ਨੂੰ, ਵੀ ਮੈਚ ਪਤਾ ਲੱਗ ਜੂ ਪਹਿਲੇ ਰਾਉਂਡ ਦੇ ਕੀ ਕਿਵੇਂ ਨਿਕਲੇ ਨੇ ਸਾਰੇ। ਧੰਨਵਾਦ ਜੀ ਸਾਰੇ ਭਰਾਵਾਂ ਦਾ।
ਅੱਠਵਾਂ ਸ਼ਾਨਦਾਰ ਖੇਡ ਵਾਲੀਬਾਲ ਦਾ ਵੱਡਾ ਮਹਾਕੁੰਭ ਜਿਹੜਾ ਅੱਜ ਨੱਥੋਵਾਲ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ।